ਦਾ ਡੋਲਾ ਤੋਰਿਆ ਸੀ ਤੇ ਭੁੱਬਾਂ ਮਾਰ ਕੇ ਰੋਈ ਸੀ ਕਿ ਅੱਜ ਮੇਰੀ ਧੀ ਅੱਜ ਇੱਕ ਬਾਪ ਦਾ ਘਰ ਛੱਡ ਕੇ ਜਾ ਰਹੀ ਹੈ ਤੇ ਅੱਜ ਇਸ ਨਗਰ ਦੇ ਵਿੱਚੋਂ 8 ਧੀਆਂ ਦਾ ਡੋਲਾ ਤੁਰ ਰਿਹਾ ਭਾਈ। ਕਿੱਡੇ ਵੱਡੇ ਭਾਗ ਨੇ ਇਸ ਨਗਰ ਦੇ। ਆਓ, ਮਨ ਤਾਂ ਬੜਾ ਹੁੰਦਾ ਹੈ ਕਿ ਯਾਰ ਜਿਸ ਦਿਨ ਵਿਆਹ ਹੋਣਗੇ ਅਸੀਂ ਕੀਰਤਨ ਕਰਾਂਗੇ, ਹਨਾ, ਪਰ ਕਰੀਏ ਕੀ, ਸਾਡੇ ਕੋਲ ਟਾਈਮ ਹੀ ਓਨਾ ਕੁ ਬਚਦਾ ਵੀ ਬਸ ਸੰਗਤ ਦੇ ਜੋੜੇ ਝਾੜਨ ਦੇ, ਸੰਗਤ ਦੇ ਜੋੜੇ ਝਾੜਨ ਜਾਂਦੇ। ਆ ਹੁਣ ਤੁਸੀਂ ਆਪ ਵੇਖ ਲਓ ਵੀ 2:20 ਤੇ ਤਾਂ ਬਰਾਤਾਂ ਪਹੁੰਚੀਆਂ ਨੇ ਤੇ ਮੈਂ ਕੀਰਤਨ ਕੀ ਕਰਨਾ, ਇੱਥੇ ਕੀ ਸੰਗਤ ਨੂੰ ਸੁਣਾਵਾਂਗਾ। ਫਿਰ ਕਹਿ ਦਿੰਦੇ ਆ, ਬਾਬਾ ਜੀ ਤੁਸੀਂ ਕੁੜੀਆਂ ਦੇ ਵਿਆਹ ਕਰਦੇ ਹੋ, ਤੁਸੀਂ ਸਖਤੀ ਬਹੁਤ ਕਰਦੇ ਹੋ। ਜੇ ਸਖਤੀ ਨਾ ਕਰਾਂਗੇ ਭਾਈ ਕੀ ਕਰੀਏ, ਉਹ ਦੱਸੋ। ਮੈਂ ਸਾਰੀ